ਹੈੱਡਮਾਸਟਰ ਜੀ, ਸਮੂਹ ਸਟਾਫ ਮੈਂਬਰ ਅਤੇ ਮੇਰੇ ਪਿਆਰੇ ਵਿਦਿਆਰਥੀ ਸਾਥੀਓ, ਮੈਂ ਤੁਹਾਡੇ ਸਾਹਮਣੇ ਨਸ਼ਾ ਵਿਰੁੱਧ ਇੱਕ ਨਾਟਕ ਲੈ ਕੇ ਪੇਸ਼ ਹਾਂ।
ਆ ਤੜਕੇ ਦਾ ਨਿਕਲਿਆ, ਪਤਾ ਨਹੀਂ ਕਿੱਧਰ ਉੱਜੜਿਆ ਅਜੇ ਤੱਕ।
ਹਾਂ ਕਾ ਬਾਪੂ?
ਠੀਕ ਆ ਪੁੱਤ, ਕਿੱਥੋਂ ਆਇਆ?
ਮੈਂ ਬਾਪੂ, ਮੈਂ ਗਰਾਊਂਡ ਵੱਲ ਘੁੰਮੀ ਜਾਂਦਾ ਸੀਗਾ।
ਆ ਘੁੰਮਣ ਨੂੰ ਗਾ, ਤੂੰ ਡੀਸੀ ਲੱਗਿਆ?
ਆਹੋ ਬਾਪੂ, ਮੈਂ ਠੀਕ ਲੱਗਿਆ। ਬਾਪੂ, ਪੈਸੇ ਦੇ।
ਹੁਣ ਉਹ ਕਿਹੜੇ ਪੈਸੇ? ਦਰਖਤਾਂ ਨਾਲ ਲੱਗਦੇ ਆ?
ਆਹੋ ਬਾਪੂ, ਦਰਖਤ ਨਾਲ ਆ ਦੇ, ਮੈਨੂੰ ਪੈਸੇ ਦੇ।
ਤੇਰੀਆਂ ਅੱਖਾਂ ਕਦੋਂ ਲਾਲ ਆ?
ਮੇਰੀਆਂ ਬਾਪੂ, ਮੇਰੀਆਂ ਕਿੱਥੇ ਅੱਖਾਂ ਲਾਲ ਆ? ਦੇ ਸ਼ੀਸ਼ਾ ਹਲਦਾ ਕਿੱਥੇ ਆ? ਲੈ।
ਲੈ, ਅੱਖਾਂ ਤਾਂ ਤੇਰੀਆਂ ਲਾਲ ਲਾਲ ਆ।
ਆ ਬਾਪੂ, ਬੁਢਾਪਾ ਹੋ ਗਿਆ, ਤੈਨੂੰ ਆ ਕਿੱਧਰੋਂ ਅੱਖਾਂ ਲਾਲ ਚਿੱਟੀਆਂ ਦੀ ਜਾਂਦੀਆਂ।
ਪੁੱਤ, ਸਿੱਧਾ ਹੋ ਕੇ ਖੜ ਲੈ, ਹਿੱਲੀ ਕਾਹਤੋਂ ਜਾਂਦਾ?
ਲੈ ਬਾਪੂ, ਸਿੱਧਾ ਲਾ, ਮੈਂ ਕੀ ਕਰਤਾ ਹੁਣ?
ਜਾ ਪੁੱਤ, ਗੱਲਾਂ ਵੇ ਕਰਦਾ ਤੂੰ, ਪੈਸੇ ਭਾਲਦਾ ਰਹਿਣਾ ਹਰ ਵਕਤ। ਮੇਰੇ ਕੋਲੇ ਕਿਹੜਾ ਬੰਦੇ ਆ?
ਆ ਬਾਪੂ, ਜਵਾਨ ਲੈ ਲਾ ਯਾਰ, ਪੈਸੇ ਦੇ ਯਾਰ।
ਪੁੱਤ, ਮੇਰੇ ਕੋਲੇ ਹੈ ਨਹੀਂ ਪੈਸੇ।
ਆ ਪੈਸੇ ਦੇ, ਗੱਲ ਨਾ ਕਰ, ਮੈਂ ਕੱਲ ਦੇਖਿਆ ਤੇਰੇ ਬਟੂਏ ਪੈਸੇ।
ਪੁੱਤ, ਤੂੰ ਮੇਰੇ ਹੁਣ ਬਟੂਏ ਵੀ ਫਰੋਲਣ ਲੱਗ ਗਿਆ।
ਲੈ ਬਾਪੂ, ਤੂੰ ਦਿੰਦਾ ਨਹੀਂ ਹੁੰਦਾ ਤਾਂ ਫਰੋਲੇ ਸੀਗੇ।
ਲੈ ਪੁੱਤ, ਮੇਰੇ ਕੋਲੇ ਸੌ ਰੁਪਿਆ, ਮੈਂ ਤੈਨੂੰ ਸੌ ਹੀ ਦੇਣਾ, ਇਦੂ ਬਾਅਦ ਨਾ ਮੇਰੇ ਕੋਲੇ ਆਈ।
ਗਰੀਬ ਭਲਾ ਬਾਪੂ ਹੀ ਹੈ।
ਹਾਂ, ਕਿਵੇਂ ਆ?
ਠੀਕ ਆ, ਇਹ ਲੈ ਸੌ ਰੁਪਈਆ ਗਾ, ਜਿੰਨਾ ਆਉਂਦਾ ਦੇ ਦੇ।
ਥੋੜਾ ਹੀ ਆਊਗਾ ਮਾਲ ਤਾਂ।
ਦਿਖਾ ਦੇ ਕਿੰਨਾ ਕੁ ਆਊਗਾ ਯਾਰ।
ਲੈ ਯਾਰ।
ਲੈ।
ਆ ਬਾਹਲਾ ਥੋੜਾ ਥੋੜਾ ਜਿਹਾ ਹੋ ਦੇ।
ਚੱਲ ਚੱਲ, ਸੌ ਚ ਇੰਨਾ ਹੀ ਆਉਣਾ।
ਪੈਸੇ
ਆ ਤੇਰੇ ਤੋਂ ਅੱਧ ਵੀ ਸਮਾਨ ਨਹੀਂ ਲੈਣਾ।
ਨਾ ਲਈ ਯਾਰ, ਤੂੰ ਲਿਆ ਆਪਣੇ ਲਾਉਣ ਜੋਗਾ ਕੱਢ।
ਲਾ ਯਾਰ।
ਓਏ ਮਾਲ ਘੈਂਟ ਆ।
ਮਾਲ ਘੈਂਟ ਆ ਯਾਰ।
ਬਾਪੂ, ਪੈਸੇ ਦੇ।
ਆ ਗਿਆ ਹੁਣ ਤਾਂ ਅੱਧੇ ਘੰਟੇ ਪਹਿਲਾਂ ਤਾਂ ਮੈਥੋਂ ਪੈਸੇ ਲੈ ਕੇ ਗਿਆ ਤੂੰ।
ਆ ਬਾਪੂ, ਮੈਂ ਯਾਰ ਨਾਲ ਖਰਚਾ ਆ।
ਖਰਚੇ ਖੁਰਚ ਨਹੀਂ, ਹੁਣ ਮੇਰੇ ਕੋਲੇ ਪੈਸੇ ਹੈ ਨਹੀਂ ਪੁੱਤ।
ਬਾਪੂ, ਪੈਸੇ ਦੇ, ਮੈਨੂੰ ਨਹੀਂ ਪਤਾ ਹੈਗਾ।
ਮੇਰੇ ਕੋਲੇ ਹੈ ਨਹੀਂ ਪੁੱਤ, ਹੁਣੇ ਤਾਂ ਤੂੰ ਮੈਥੋਂ ਸੌ ਲੈ ਕੇ ਗਿਆ।
ਕੀ ਬਾਪੂ ਯਾਰ, ਪੈਸੇ ਦੇ, ਉਹੀ ਗਰੀਬਾਂ ਵਾਲੇ ਕੰਮ ਕਰੀ ਜਾਂਦਾ ਗਾ।
ਉਹ ਗਰੀਬਾਂ ਵਾਲੇ ਨਹੀਂ ਪੁੱਤ, ਤੂੰ ਕਿਹੜਾ ਬੜਾ ਅਮੀਰ ਆ? ਤੇਰੇ ਕਿਹੜਾ ਝੰਡੇ ਝੂਲਦੇ ਆ? ਪੜ੍ਹ ਪੜ੍ਹ ਕੇ ਤੂੰ ਭਰਾ ਨੌਕਰੀ ਲੱਗਦਾ, ਦਸ ਪੜ੍ਹ ਕੇ ਤੂੰ ਅਨਪੜ੍ਹ ਹੋਇਆ ਪਿਆ, ਤੈਨੂੰ ਇੱਕ ਅੱਖਰ ਨਹੀਂ ਆਉਂਦਾ।
ਬਾਪੂ, ਆ ਤੂੰ ਦੂਜੀ ਵੀ ਨੀ ਪਾ ਕੀਤੀ ਕਿ ਮੈਨੂੰ ਕਹਿਣਾ ਮੈਂ ਦਾਤਾ ਪੜਿਆਗਾ। ਪੈਸੇ ਦੇ ਤੂੰ।
ਦਸ ਪੜ੍ਹ ਚੱਲ, ਤੂੰ ਏਬੀਸੀ ਸੁਣਾ, ਤੈਨੂੰ ਏਬੀਸੀ ਤਾਂ ਆਉਂਦੀ ਨੀ।
ਏ ਅੱਗੇ ਕੀ ਹੁੰਦਾ? ਅੱਗੇ ਨੀ ਬਾਪੂ ਮੈਨੂੰ ਆਉਂਦੀ, ਤੂੰ ਦੱਸ।
ਪੈਸੇ ਹੈ ਨਹੀਂ ਮੇਰੇ ਕੋਲੇ ਪੁੱਤ, ਤੂੰ ਜਾ ਇੱਥੋਂ।
ਬਾਪੂ, ਪੈਸੇ ਦੇ, ਬੋਲ ਨਾ ਬੜਾ ਯਾਰ ਤੂੰ।
ਮੇਰੇ ਕੋਲ ਹੈ ਨਹੀਂ ਪੁੱਤ, ਪ- ਪੁੱਤ ਪੈਸੇ, ਜਾ ਇੱਥੋਂ ਹੁਣ ਤੂੰ।
ਅੱਜਾ ਬਾਪੂ, ਪੈਸੇ ਦੇ ਦੇ।
ਪੁੱਤ, ਤੂੰ ਜਾ, ਪੈਸੇ ਹੈ ਨਹੀਂ ਮੇਰੇ ਕੋਲੇ।
ਉਹ ਗਰੀਬ ਆ, ਅੱਗੇ ਤੋਂ ਨੀ ਮੈਂ ਤੇਰੇ ਕੋਲ ਆਉਣਾ।
ਹਾਂ, ਕਿਵੇਂ ਆ?
ਓ ਯਾਰ ਬਾਪੂ, ਪੈਸੇ ਨਹੀਂ ਦਿੰਦਾ ਫੇਰ।
ਉਹ ਚੱਲ ਕੋਈ ਨਾ, ਅੱਗੇ ਤੂੰ ਸਾਨੂੰ ਲਵਾਉਣਾ, ਅੱਜ ਸਾਡੇ ਕੋਲ ਹੈਗਾ, ਤੂੰ ਲਾ ਲਾ ਆਇਆ।
ਲੈ ਫਿਰ।
ਆਵੇ ਕੱਢ ਹੱਟ ਲਿਆ।
ਆ ਲੈ ਯਾਰ, ਲਾਓ ਥੋੜਾ।
ਮੈਨੂੰ ਵੀ ਦੋ ਯਾਰ।
ਲੈ ਯਾਰ।
ਹਾਂ ਹਾਂ, ਕੈਟ ਮਾਲ ਆ ਹਨਾ ਬਾਬੇ।
ਘੈਂਟ ਮਾਲ। ਓਏ, ਇਹ ਕੀ ਕਰੀ ਜਾਂਦਾ ਤੂੰ? ਨਸ਼ੇ ਲਾਈ ਜਾਂਦਾ ਦੂਜੇ ਨਾਲ।
ਓਏ, ਆ ਕਿਹੜਾ ਓਏ?
ਆ ਖੜਾ ਆ ਗਿਆ।
ਤੂੰ ਕਿਹੜਾ ਏ? ਜਾ ਨਿਕਲ ਤੂੰ ਓਏ। ਦੱਸਦਾ ਮੈਂ ਤੇਰੇ ਫੋਨ। ਚਾਚਾ, ਤੇਰਾ ਮੁੰਡਾ ਨਸ਼ੇ ਲਾਈ ਜਾਂਦਾ।
ਆਹ ਕਿੱਥੋਂ ਮੰਗਾਇਆ ਵਾ?
ਕਿਹੜਾ ਮੁੰਡਾ?
ਆ ਕਿਹੜਾ ਮੁੰਡਾ?
ਹੁਣ ਤਾਂ ਮੇਰੇ ਤੋਂ ਪੈਸੇ ਲੈ ਕੇ ਗਿਆ, ਉਹ ਵੀ ਨਸ਼ੇ ਨੁਸ਼ੇ ਕਰਦਾ ਤਾਂ ਆਪਦੇ ਬੇਲੀਆਂ ਨਾਲ ਗਿਆ ਵਾ।
ਕਿੰਨੇ ਦਾ ਬਣਾਇਆ?
ਯਾਰ ਚਾਚਾ, ਤੈਨੂੰ ਮੇਰੇ ਤੇ ਵਿਸ਼ਵਾਸ ਨਹੀਂ ਨਾ?
ਕਿੰਨੇ ਆ? ਮੈਂ ਤੈਨੂੰ ਪੈਸਾ ਦੂੰਗਾ ਬਾਅਦ ਚ।
ਨਾ, ਮੈਂ ਨਹੀਂ ਕਿਸੇ ਤੇ ਵਿਸ਼ਵਾਸ ਕਰਦਾ।
ਆਇਆ, ਮੈਂ ਤੈਨੂੰ ਨਾਲ ਲੈ ਕੇ ਚੱਲਦਾ।
ਆਏ ਆਏ, ਉੱਠ ਚੱਲੋ
ਦੱਸ ਵੀ।
ਲੋਈ
ਓਏ,
ਆ ਕੀ ਕਰੀਏ ਨਾ
ਫੜਾ
ਨਾ ਪਤਾ ਕਰ ਨਾ ਫੜਾ ਕੇ ਨਹੀਂ ਫੜ ਫੜ।
ਪਤਾ। ਬਾਪੂ, ਮੈਂ ਕੀ ਕਰਦਾ?
ਕੀ ਕਰਦਾ ਤੂੰ?
ਉਹ ਬਾਪੂ, ਮੈਂ ਕੀ ਕਰਦਾ ਹੁਣ?
ਉਹ ਪੁੱਤ, ਨਸ਼ੇ ਕਰਨ ਨਾਲ ਲੱਗ ਗਿਆ ਤੂੰ, ਇਸ ਕਰਕੇ ਪੈਸੇ ਲੈ ਕੇ ਆਂਦਾ ਈ।
ਉਹ
ਓਏ, ਆਹ ਹੀੜੀ ਲਵਾਇਆ, ਸਾਡੇ ਕੋਲ ਪੈਸੇ ਲੈ ਕੇ ਆਇਆ ਆਪਦੇ ਅਸੀਂ।
ਪੁੱਤ, ਪੁੱਤ, ਉੱਠ ਪੁੱਤ ਮੇਰੇ ਰੱਬਾ, ਉੱਠ ਪੁੱਤ,
ਓਏ ਭਾ ਚੱਲ ਓਏ। ਓਏ ਉੱਠ।
ਉੱਠ ਮੇਰੇ ਪੁੱਤ। ਹਾਏ ਓਏ ਰੱਬਾ, ਕੱਲਾ ਕੱਲਾ ਮੁੰਡਾ ਲੈ ਗਿਆ ਮੇਰਾ। ਹਾਏ ਓਏ ਰੱਬਾ, ਉੱਠ ਪੁੱਤ।
ਹਾਂ,
ਹੋਰ ਕੀ ਹਾਲ ਚਾਲ ਆ? ਹਾਂ ਬਈ, ਕਿਵੇਂ?
ਇੰਨੇ ਦਿਨਾਂ ਬਾਹਰ ਕਿੱਥੇ ਹੀ ਆਏ?
ਉਹ ਗਿਆ ਵਾ ਸੀ ਯਾਰ ਕਿਤੇ ਮੈਂ।
ਠੀਕ ਆ, ਹੁਣ ਕਿਵੇਂ ਮਾਲ ਮੂਲ ਲੈਣਾ ਆ?
ਹਾਂ ਯਾਰ, ਪੈਸੇ ਪੰਜ ਸੌ ਯਾਰ।
ਕਿੰਨੇ ਦਾ? ਪੈਸੇ ਤਾਂ ਕੱਢ। ਲਈ ਫਿਰਦਾ ਵੇਲਾ ਦਾ ਕਰਕੇ ਆਇਆ ਕਰ ਲੈ ਹੜ।
ਆਏ।
ਚੋਰੀ ਚਾਰੀ ਤਾਂ ਨਹੀਂ ਕਰਕੇ ਆਇਆ ਓਏ?
ਨਹੀਂ ਨਹੀਂ। ਕਿਵੇਂ ਬਾਬੂ?
ਲੱਗਦਾ ਠੀਕ ਆ। ਤੂੰ ਕਿੱਧਰੋਂ?
ਇਹ ਮੁੱਕਣ ਦਾ ਮੁੰਡਾ ਨਹੀਂ।
ਪਾ ਪਨੀਰ ਦਾ ਹੋਵੇ, ਤੇਰਾ ਕੀ ਦੋਸਤਾ?
ਜਾ, ਨਸ਼ੇ ਲਵਾਈ ਜਾਂਦੇ ਇਹਨਾਂ ਨੂੰ।
ਲੈ ਲੈ ਕਿਆ ਤੈਥੋਂ ਪੁੱਛ ਕੇ ਲਵਾਉਣੇ ਆ? ਮੇਰਾ ਕੰਮ ਆ, ਤੁਸੀਂ ਆਪਦਾ ਕੰਮ ਕਰੋ।
ਓ ਯਾਰ, ਤੂੰ ਮਾਲ ਦੇ ਯਾਰ।
ਉਹ ਤੂੰ ਚੱਲ ਆ ਇੱਥੋਂ।
ਆ ਤੂੰ ਮਾਲ ਦੇ ਯਾਰ, ਇਹਦਾ ਉਹੀ ਕਰਦੇ ਯਾਰ।
ਉਈ ਬਸ ਯਾਰ। ਲੈ ਫੜ, ਚੱਲ ਠੀਕ ਆ।
ਚੱਲ ਠੀਕ ਆ ਯਾਰ।
ਓਏ, ਉਹਦੀ ਗੱਲ ਸਹੀ ਆ, ਇਹ ਕਿਤੇ ਆਪ ਤਾਂ ਨਹੀਂ ਲਾਉਂਦਾ ਉਹ।
ਪਤਾ ਨੀ ਯਾਰ, ਦੇਖਦੇ ਆ ਚੱਲ।
ਚਲ ਆਇਆ, ਦੇਖ ਲੈਨੇ ਆ। ਉਹ ਤਾਂ ਆਪ ਹੀ ਲਾਈ ਜਾਂਦਾ ਏ। ਉਹ ਤਾਂ ਕਹਿੰਦਾ ਹੀ ਆਉਣੇ ਆ ਆ ਮੇਰੇ ਭਰਾ ਨੂੰ ਲਵਾਉਣਾ, ਤਾਂ ਆਪ ਹੀ ਲਾਈ ਜਾਂਦਾ।
ਜਾ ਯਾਰ, ਇਹਦਾ ਲਾ ਵੀ ਲਈ ਜਾਂਦਾ ਹੁਣ। ਹੁਣ ਕੀ ਕਰੀਏ?
ਉਹ ਚੱਲ ਜਾਣ ਦੇ।
ਚੱਲ ਜਾਣ ਦੇ ਹੁਣ, ਜਾਂਦਾ
ਅੱਗੇ ਉਹ ਉਹਨਾਂ ਦਾ ਤਾਏ ਦਾ ਮੁੰਡਾ ਮਰਿਆ, ਹੁਣ ਇਹ ਜਾਊਗਾ।
ਜਾਣ ਦੇ ਯਾਰ, ਆਪਾਂ ਨੂੰ ਕੀ ਆ ਆਪਾਂ।
ਚੱਲ ਆਇਆ, ਆਪਣਾ ਵੀ ਲਾ ਤੂੰ ਸਮਾਨ।
ਚੱਲ।
ਲੈ ਕੱਢ ਸਮਾਨ ਚੋਟੀ ਦਾ ਹਨਾ।
ਟੋਪ ਦਾ ਯਾਰ।
ਹਾਂ
ਮਗਾ ਹਾਂ ਤੇਰਾ ਆ।
ਹਾਂ, ਗਏ ਆ।
ਯਾਰ, ਦੇ- ਦੇ ਯਾਰ ਮਾੜਾ ਯਾਰ।
ਹੈਂ?
ਓ ਯਾਰ, ਮਾਲ ਦੇ ਯਾਰ।
ਉੱਚੀ ਬੋਲ, ਸੁਣਦਾ ਨੀ।
ਓ ਮਾਲ ਦੇ ਦੇ ਭਰਾਵਾ।
ਲੈ ਹੜ, ਲੈ ਪੈਸੇ ਕੱਢ ਪਹਿਲਾਂ, ਲੈ ਹੱਥ ਪਾ।
ਕਿੰਨਾ ਵੇ? ਦੱਸ ਤਾਂ ਸਹੀ, ਦੱਸ ਤਾਂ ਸਹੀ ਕਿੰਨੇ ਦਾ ਯਾਰ।
ਪੈਸੇ ਦੇ, ਆਏ ਨੀ ਕੰਮ ਚੱਲਣਾ।
ਇਹ ਹੈਗਾ ਪੰਜ ਸੌ, ਕੱਢ ਮੜਿਆ।
ਲੈ ਫੜ ਯਾਰ।
ਹਾਂ ਚੱਲ, ਅੱਜ ਫੇਰ ਦੇਖਦੇ ਓਏ।
ਹਾਂ, ਕੀ ਆ ਯਾਰ?
ਚੱਲ ਆ, ਦੇਖਦੇ ਆ।
ਆ ਤੈਨੂੰ ਇੱਕ ਚੀਜ਼ ਦਿਖਾਉਣਾ ਯਾਰ, ਅਰੇ ਆ।
ਆਇਆ।
ਹਾਂ, ਆ ਲਾ ਯਾਰ।
ਓਏ, ਤਾਂ ਚਿੱਟਾ ਹੈ, ਇਹਦੇ ਨਾਲ ਤਾਂ ਮੇਰੀ ਜ਼ਿੰਦਗੀ ਖਰਾਬ ਹੋ ਜੂ।
ਉਹ ਲਾ ਕੇ ਦਾ ਦੇਖ ਭਰਾਵਾ, ਸਵਰਗਾਂ ਦੇ ਝੂਟੇ ਹੁੰਦੇ ਆ।
ਚੱਲ, ਤੇਰੇ ਕਹਿਣ ਤੇ ਲਾ ਲਈਦਾ।
ਲਾ।
ਸਵਾਦ ਹੀ ਆ ਬਾਬੇ, ਸਵਰਗਾਂ ਦੇ ਝੂਟੇ ਹੁੰਦੇ ਆ ਇਹਦੇ ਨਾਲ ਤਾਂ।
ਹਾਂ, ਆ ਕੀ ਆ?
ਓਏ, ਆਹ ਤਾਂ ਮੇਰੇ ਭਰਾ ਨੂੰ ਲਵਾਈ ਜਾਂਦਾ ਏ।
ਆ ਤੇਰਾ ਭਰਾ ਵੀ ਖਵਾਈ ਜਾਂਦਾ ਏ।
ਓਏ ਉੱਠ, ਤੈਨੂੰ ਪੜਨ ਵਾਸਤੇ ਭੇਜਿਆ, ਤੂੰ ਆਹ ਕੰਮ ਕਰੀ ਜਾਂਦਾ ਓਏ।
ਜਿਹੜੇ ਲੋਕਾਂ ਦੇ ਚੁੱਲ੍ਹੇ ਨੂੰ ਘਾਹ ਕੋਲ ਨਾ, ਅੱਜ ਤੇਰੇ ਅੱਗ ਗਿਆ।
ਭਾਵੇਂ ਪੱਠੇ ਉੱਗਣ ਟੱਪ ਤੂੰ ਯਾਰ, ਇਹਨੂੰ ਚੱਕ ਓਏ, ਆਪਾਂ ਹਸਪਤਾਲ ਲੈ ਕੇ ਚੱਲਾਂਗੇ।
ਲੈ ਹੁਣ ਛੱਡ।
ਚੱਲ।
ਤੇਰੀ ਵੀ ਕਰਦਾ ਘਰੇ ਆ ਸਰਵਿਸ ਕੀ ਯਾਰ।
ਓਏ ਦੇਖ ਲੈ ਕਿਰਾ। ਚੱਲ ਚੱਕ ਚੱਕ।
ਮੇਰਾ ਤਾਂ ਤੂੰ ਹੁਣ ਕੀ ਯਾਰ ਮਾਰਦਾ ਮਾਰ ਮੈਂ।
ਉਹ ਮੈਨੂੰ ਤਾਂ ਲੱਗਦਾ ਚੱਲ ਗਿਆ ਹੈ।
ਉਹ ਦੇਖ ਤਾਂ ਲੱਗੇ ਪਹਿਲਾਂ।
ਓਏ।
ਉਹਦਾ ਚੱਲ ਵਸਿਆ ਓਏ।
ਓਏ ਓਏ ਵਾਦੇ ਓਏ।
ਆਏ ਓਏ ਮੇਰੇ, ਆਏ ਓਏ, ਇਹ ਚੱਲ ਵਸਿਆ।